ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਕੁਝ ਮੋਟਿਫ ਦਿਖਾਵਾਂਗੇ ਜਿਹੜੇ ਆਪਾਂ ਪਹਿਲਾਂ ਵੀਡੀਓ 'ਚ ਵੀ ਬਣਾਏ ਹੋਏ ਨੇ। ਅੱਜ ਆਪਾਂ ਬਣੇ ਹੋਏ ਤੁਹਾਡੇ ਨਾਲ ਸ਼ੇਅਰ ਕਰਾਂਗੇ ਸਾਰੇ। ਇਹ ਆਪਾਂ ਪੀਕੋਕ ਹਨਾ ਦੁਪੱਟੇ ਤੇ ਵੀ ਤੁਹਾਨੂੰ ਦਿਖਾਇਆ ਸੀ ਤੇ ਸੂਟ ਤੇ ਵੀ ਦਿਖਾਇਆ ਸੀ, ਤੇ ਆਪਾਂ ਇਹਦੀ ਵੀਡੀਓ ਵੀ ਪਾਈ ਹੋਈ ਆ ਬਣੇ ਹੋਏ ਦੀ, ਤੇ ਕਢਾਈ ਕਰਦਿਆਂ ਦੀ ਵੀ ਇਹਦੀ ਵੀਡੀਓ ਪਾਈ ਆ। ਉਸ ਤੋਂ ਬਾਅਦ ਆਪਾਂ ਇੱਕ ਹੋਰ ਜਿਹੜਾ ਪੀਕੋਕ ਤੁਹਾਡੇ ਨਾਲ ਸਾਂਝਾ ਕਰਦੇ ਆ ਛੋਟਾ, ਇਹ ਦੇਖੋ। ਤੇ ਇਸ ਤੋਂ ਬਾਅਦ ਆਪਾਂ ਹੁਣ ਤੁਹਾਨੂੰ ਦਿਖਾਵਾਂਗੇ ਇੱਕ ਬਟਰਫਲਾਈ ਜਿਹੜੀ ਆਪਾਂ ਫੁਲਕਾਰੀ ਟਾਂਕੇ ਦੇ ਵਿੱਚ ਬਣਾਈ ਹੋਈ ਹੈ ਸਾਰੀ। ਉਸ ਤੋਂ ਬਾਅਦ ਅਸੀਂ ਦਿਖਾਵਾਂਗੇ ਤੁਹਾਨੂੰ ਕੰਚਨ ਫੁਲਕਾਰੀ ਫਲਾਵਰ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਫੁਲਕਾਰੀ ਦਾ ਇੱਕ ਹੋਰ ਮੋਟਿਫ, ਜਿਹਨੂੰ ਪਰਾਂਠਾ ਬੂਟੀ ਵੀ ਕਹਿ ਦਿੰਦੇ ਆਪਾਂ, ਤੇ ਚੋਪ ਦੇ ਵਿੱਚ ਇਹ ਡਬਲ ਹੁੰਦੀ ਹੈ। ਚੋਪ ਦਾ ਆਪਾਂ ਤੁਹਾਨੂੰ ਦਿਖਾਵਾਂਗੇ ਟਾਂਕਾ ਕਿਸ ਤਰ੍ਹਾਂ ਲੱਗਦਾ ਏ। ਇਹ ਵਾਲੀ ਜਿਹੜੀ ਬੂਟੀ ਹੈ ਚੋਪ 'ਚ ਬਣਾਈ ਹੋਈ ਹੈ, ਇਹ ਦੋਨੋਂ ਤਰਫ ਤੋਂ ਇਕੁਅਲ ਹੁੰਦੀ ਹੈ, ਬਰਾਬਰ। ਤੇ ਇਹ ਪੱਤੀ ਆ ਜਿਹੜੀ ਆਪਾਂ ਸਪਰੇਅ ਦੇ ਵਿੱਚ ਯੂਜ਼ ਕਰਦੇ ਹਾਂ ਜਾਂ ਕੋਈ ਡਿਜ਼ਾਈਨ ਨੂੰ ਬਣਾਉਣ ਦੇ ਲਈ ਇਹਨੂੰ ਆਪਾਂ ਯੂਜ਼ ਕਰਦੇ ਹਾਂ। ਇਸ ਪੱਤੀ ਤੋਂ ਹੀ ਜਿਵੇਂ ਆਪਾਂ ਇਹ ਵਾਲੇ ਡਿਜ਼ਾਈਨ ਅੱਗੇ ਮੋਟਿਫ ਤਿਆਰ ਕਰਦੇ ਹਾਂ, ਜਿੰਨੇ ਵੀ ਡਿਜ਼ਾਈਨ ਹੁੰਦੇ ਆ ਇਹ ਪੱਤੀ ਨੂੰ ਲਾ ਕੇ ਹੀ ਬਣਦੇ ਨੇ। ਤੇ ਜਿਹੜੀ ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਦੱਸਿਆ ਵੀ ਜਿਹੜੀ ਇਹਦੀ ਇਹ ਪੱਤੀਆਂ ਹੁੰਦੀਆਂ ਨੇ, ਇਹਨਾਂ ਪੱਤੀਆਂ ਤੋਂ ਹੀ ਆਪਾਂ ਅੱਗੇ ਇਹ ਵਾਲੀਆਂ ਜਿਹੜੀਆਂ ਪੱਤੀਆਂ ਸਟਾਰਟ ਕਰਦੇ ਹਾਂ, ਤੇ ਇਹਦੇ ਤੋਂ ਵੀ ਇੱਕ ਜਿਹੜੀ ਵੇਲ ਤਿਆਰ ਹੁੰਦੀ ਆ, ਤੁਸੀਂ ਬੂਟੀਆਂ ਤਿਆਰ ਕਰ ਸਕਦੇ ਹੋ। ਤੇ ਇਹ ਵਾਲੀ ਇਹਦੀ ਹਾਫ ਬੂਟੀ ਸੀ, ਇਹ ਵਾਲੀ ਹੁਣ ਇਹਦੀ ਜਿਹੜੀ ਸਟਾਰ ਬੂਟੀ ਆ ਪੂਰੀ, ਤੁਸੀਂ ਦੇਖ ਸਕਦੇ ਹੋ। ਇੱਕ ਆਪਾਂ ਚੋਪ ਦੇ ਡਿਜ਼ਾਈਨ ਦੇ ਵਿੱਚ, ਬਰੀ ਦੇ ਬਾਗ ਦੇ ਵਿੱਚ ਆਪਾਂ ਇਹ ਵਾਲਾ ਡਿਜ਼ਾਈਨ ਦੇਖਦੇ ਹੁੰਦੇ ਆ, ਤੇ ਇਹ ਵੀ ਮੈਂ ਇਹਦੀ ਵੀਡੀਓ ਵੀ ਪਾਈ ਹੋਈ ਹੈ, ਤੁਹਾਡੇ ਨਾਲ ਸਾਂਝੀ ਕਰੀ ਹੋਈ ਆ। ਤੇ ਇੱਕ ਇਹ ਵਾਲਾ ਕੰਚਨ ਦਾ ਫੁੱਲ ਆ ਜਿਹੜਾ ਕਿ ਦੁਪੱਟਿਆਂ ਵਗੈਰਾ 'ਚ ਪੈਂਦਾ ਏ। ਤੇ ਇਹ ਵਾਲਾ ਆਪਾਂ ਪੱਤਾ ਬਣਾਇਆ ਫੁਲਕਾਰੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਇਸ ਤੋਂ ਥੋੜਾ ਵੱਡੇ ਸਾਈਜ਼ ਦਾ। ਇਹ ਆਪਣੇ ਸਾਰੇ ਜਿਹੜੇ ਮੋਟਿਫ ਨੇ।
ਇਹ ਫੁਲਕਾਰੀ ਦੇ ਵਿੱਚ ਸਾਰੇ ਮੋਟਿਫ ਯੂਜ਼ ਹੁੰਦੇ ਨੇ ਤੇ ਸਭ ਤੋਂ ਜਿਹੜਾ ਫੁਲਕਾਰੀ ਦਾ ਮੁੱਢਲਾ ਟਾਂਕਾ ਇਹ ਸੀ, ਜਦੋਂ ਕਢਾਈਆਂ ਹੋਂਦ 'ਚ ਆਈਆਂ ਤੀਆਂ। ਸਭ ਤੋਂ ਪਹਿਲਾਂ ਇਸੇ ਕਢਾਈ ਨੂੰ ਹੋਂਦ 'ਚ ਲਿਆ ਗਿਆ ਤੇ ਫਿਰ ਇਸ ਤੋਂ ਜਿਹੜੇ ਅੱਗੇ ਸਟਿਚ ਬਣੇ ਸੀ। ਇਹਨੂੰ ਆਪਾਂ ਰਨਿੰਗ ਸਟਿਚ ਵੀ ਕਹਿ ਦਿੰਦੇ ਆ, ਕੱਚਾ ਟਾਂਕਾ ਵੀ ਕਹਿ ਦਿੰਦੇ ਆ, ਹੈ ਨਾ। ਤੁਸੀਂ ਇਹਨੂੰ ਕੀ ਕਹਿੰਦੇ ਹੋ, ਹੈ ਨਾ, ਇਹਨਾਂ ਟਾਂਕਿਆਂ ਨੂੰ, ਤਾਂ ਤੁਸੀਂ ਕਮੈਂਟ ਦੇ ਵਿੱਚ ਦੱਸਿਓ ਤੇ ਇਹ ਵਾਲੇ ਟਾਂਕੇ ਨੂੰ ਤੁਸੀਂ ਕਿਸ ਨਾਮ ਨਾਲ ਜਾਣਦੇ ਹੋ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਿਓ। Thank you, ਸਤਿ ਸ਼੍ਰੀ ਅਕਾਲ।